ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਹੁੰਚੇ ਹੋਏ ਹਾਂ ਜੀ ਸ੍ਰੀ ਚਮਕੌਰ ਸਾਹਿਬ। ਅੱਜ ਹੈਗਾ ਜੀ ਜਿਹੜੇ ਸ਼ਹੀਦੀ ਦਿਨ ਚਮਕੌਰ ਸਾਹਿਬ ਵਾਲੇ ਜੀ ਜੋੜ ਮੇਲੇ ਦਾ ਜੀ ਅੱਜ ਲਾਸਟ ਦਿਨ ਹੈ ਜੀ ਤੇ ਭੋਗ ਪੈ ਗਏ ਜੀ। ਤੇ ਅੱਜ ਨਗਰ ਕੀਰਤਨ ਵੀ ਨਿਕਲੂਗਾ ਜੀ ਵਿੱਚੇ ਆਪਣਾ ਨਿਹੰਗ ਸਿੰਘ ਜਥੇਬੰਦੀਆਂ ਜੀ ਅੱਜ ਆਪਣੇ ਕੀਲਾ ਪਟਾਈ ਦੇ ਜੌਹਰ ਦਿਖਾਉਂਗੇ। ਤੇ ਬਾਕੀ ਤੁਹਾਨੂੰ ਬਲੌਗ ਦੇ ਵਿੱਚ ਅੱਜ ਸਾਰੇ ਦਰਸ਼ਨ ਮੇਲੇ ਕਰਾਵਾਂਗੇ ਜਿੱਧਰ ਜਿੱਧਰ ਵੀ ਅਸੀਂ ਗਏ, ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਜੀ। ਤੇ ਬਾਈ ਰਾਹੀਂ ਹੋ ਗਏ ਜੀ ਲੇਟ ਥੋੜ੍ਹੇ ਜਿਹੇ ਅਸੀਂ, ਮੈਂ ਤਾਂ ਵਿੱਚ ਨੂੰ ਦੋ ਵਾਰ ਜਾ ਕੇ ਸੇਵਾ ਕਰਿਆ ਜੀ। ਤੇ ਲੋ ਮਿਲੋ ਜੀ ਇੱਧਰ ਬਾਈ ਨੂੰ ਮਿਲੋ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਸ਼ਹੀਦਾਂ ਨੂੰ ਸਾਡਿਆਂ ਨੂੰ ਕੋਟ ਕੋਟ ਪ੍ਰਣਾਮ ਹੈ ਜੀ, ਜਿਨ੍ਹਾਂ ਦੀ ਧਰਤੀ ਤੇ ਹਾਜ਼ਰੀ ਲਵਾਉਣ ਵਾਸਤੇ ਆਏ ਹੋਏ ਆ। ਤਾਂ ਕੱਲ੍ਹ ਤਾਂ ਜੀ ਮੱਥਾ ਟਿਕਾਤਾ ਤੇ ਪਿਛਲੇ ਬਲੌਗ ਦੇ ਵਿੱਚ ਤੁਸੀਂ ਦੇਖ ਹੀ ਲਿਆ ਸਾਰਾ ਕੁਝ। ਹੁਣ ਅੱਜ ਇਹਨਾਂ ਨੇ ਖਰੀਦੋ ਫਰੋਸ਼ ਵੀ ਕਰਨੀ ਆ ਥੋੜ੍ਹੀ ਜਿਹੀ ਸਮਾਨ ਦੀ।
ਹੂੰ
ਨਿਆਣੇ ਰਾਤ ਦੇ ਸਾਡੇ ਗੁੱਸੇ ਆ, ਕਹਿੰਦੇ ਨਾ ਕੁਛ ਖਿਲਾਇਆ ਨਾ ਕੁਛ ਪਿਲਾਇਆ, ਵੀ ਨਾ ਸਾਨੂੰ ਕੁਛ ਦਵਾਇਆ। ਹੁਣ ਨਿਆਣਿਆਂ ਦੇ ਪਿੱਛੇ ਥੋੜ੍ਹਾ ਬਹੁਤਾ ਕਰਨਾ ਵੀ ਪੈਣਾ ਕੁਛ ਭਾਈ, ਹੁਣ ਕਿਆ ਕਰ ਸਕਦੇ ਆ। ਤੇ ਹੁਣ ਜਾਵਾਂਗੇ, ਨਾਲੇ ਤੁਹਾਨੂੰ ਬਾਜ਼ਾਰ ਦੇ ਵੀ ਦਰਸ਼ਨ ਕਰਵਾਵਾਂਗੇ, ਸੰਗਤ ਦੇ ਵੀ ਦਰਸ਼ਨ ਕਰਵਾਵਾਂਗੇ, ਤੇ ਜੇ ਜਿਹੜਾ ਮਾੜਾ ਮੋਟਾ ਕੋਈ ਤਿਲ ਫੁੱਲ ਭੇਟਾ ਜੀ ਅਸੀਂ ਮਾੜਾ ਮੋਟਾ ਖਰੀਦਣੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ।
ਬੁਲਾਓ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਹੂੰ
ਮੇਰੇ ਵੱਲੋਂ ਹੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਕਹਿੰਦੇ ਆ ਕਾਤੇ ਲੇਟ ਹੋ ਗਏ ਇਹ, ਸਾਨੂੰ ਨਹੀਂ ਪਤਾ ਤੇ ਵੀ ਰਸਤੇ 'ਚ ਗੋਲ ਗੱਪੇ ਖਾ ਰਹੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਦੀਪ ਨੂੰ ਵਿਚਾਰੀ ਨੂੰ ਇੰਨੀ ਤਕਲੀਫ ਹੋਈ ਵੀ ਮੈਂ ਕਾਹਤੇ ਰਹਿ ਗਈ, ਮੈਂ ਕਾਹਤੇ ਰਹਿ ਗਈ। ਤੂੰ ਤੈਨੂੰ ਕਰਾ ਦਵਾਂ।
ਨਹੀਂ, ਮੈਨੂੰ ਪਤਾ ਕੱਦੇ ਤੂੰ ਕੋਕੇ ਚੜ ਲੱਗਿਆ ਮੇਰੇ ਤੇ ਕੋਕੇ ਵੀ ਤੂੰ ਗੋਲ ਗੱਪੇ ਖਾਣੀ ਆ।
ਕਿਆ ਕਹਿੰਦੇ ਆ? ਹੱਦ ਹੋ ਗਈ ਮੈਂ।
ਅੱਛਾ ਕਰ ਦੇ ਚੁੱਪ ਹੋ ਜਾ ਬਾਈ। ਮੈਨੂੰ ਆ ਦੱਸ, ਜੱਦਾ ਮੈਂ ਆਇਆ ਵੀ ਇੱਕ ਵਾਰ ਵੀ ਮੇਰੇ ਮੂੰਹ ਚੋਂ ਲਫ਼ਜ਼ ਸੁਣਿਆ ਬਾਈ ਤੈਂ ਵੀ ਸੰਦੀਪ ਭੈਣੇ ਤੈਂ ਗੋਲ ਗੱਪੇ ਕਿਉਂ ਖਾਦੇ?
ਨਾ ਰਾਤ ਦੀ ਕਾ ਨਾ ਰਾਤ ਦੀ ਗੱਲ ਜੀ ਚੱਲਦੀ। ਬੀਬੀ ਤੂੰ ਵੀ ਬੁਲਾ ਦੀ ਫਤਿਹ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਲੱਗੀ ਵੀ ਧੁੱਪ ਸੇਕਣ, ਬੀਬੀ ਨੇ ਡਾਲੇ ਆਪਣੇ ਮੰਜੇ।
ਹੁਣ ਬੀਬੀ ਨੇ ਆਹ ਗੱਲ ਕਦੇ ਨਹੀਂ ਕਹੀ ਹੈਗੀ। ਬੀਬੀ ਤੂੰ ਕਹਿ ਦਿੰਦੀ ਭਾਈ ਜਿਹੜੀ ਖਾਣ ਨੂੰ ਚੀਜ਼ ਬਣੀ ਵੀ ਉਹ ਖਾਣੀ ਓ ਹੈ।
ਹਾਂ ਹਾਂ
ਤੁਸੀਂ ਤਾਂ ਨਾ ਸਾਤੇ ਲੁਕੋ ਰਹੇ ਥੇ, ਸੈਂਡਵਿਚ ਖਾ ਕੇ ਆਏ ਆ, ਉਹ ਗੋਲ ਗੱਪੇ ਦਾ ਨਾ ਇੱਥੇ ਇੱਥੇ ਲੱਗਿਆ ਰਹਿ ਗਿਆ
ਕਿਆ
ਮੇਰੀ ਕਿਹੜਾ ਸੁਣਦਾ
ਸੀ।
ਮਤਲਬ ਇਹ ਨਹੀਂ, ਮਤਲਬ ਇਹ ਨਹੀਂ ਗੱਲ।
ਧੰਨੇ ਦਾ ਮਾਸੜ ਕਿਹੜਾ ਏ?
ਗੁਰੂ ਘਰ ਨੂੰ ਆਏ ਆ, ਝੂਠ ਕਾਹਦੇ ਬੋਲਣਾ। ਬੇਲੇ ਆਉਂਦੇ ਆਉਂਦੇ ਸੈਂਡਵਿਚ ਲੱਗੇ ਵੇ ਤੇ, ਸੈਂਡਵਿਚ ਲੱਗੇ ਵੇ ਤੇ ਉਹਨਾਂ ਨੇ ਇੱਕ ਇੱਕ ਪੀਸ ਦਿੱਤਾ ਵੀ ਧੱਕੇ ਗੱਲ ਦਿੱਤਾ ਉਹਨਾਂ ਨੇ।
ਨਹੀਂ
ਅਸੀਂ ਫੜਦੇ ਨਹੀਂ ਤੇ, ਕਿਉਂਕਿ ਰੋਟੀ ਪਾਣੀ ਅਸੀਂ ਘਰ ਤੇ ਰੱਜ
ਹਾਂ
ਨਹੀਂ,
ਕੇ ਖਾ ਕੇ ਆਏ ਤੇ ਪਾਲਣੀ।
ਨਹੀਂ ਕਰ ਜਾ, ਬੀਬੀ ਦੀ ਤਾਂ ਗੱਲ
ਹਾਂ
ਬੀਬੀ ਦੀ ਸੁਣੋ ਕਿਆ ਕਹਿੰਦੀ
ਮੇਰੀ
ਸੁਣੋ ਵੀ ਕਿ ਦੁਬਾਰਾ
ਹੈ।
ਗੱਲ ਸੁਣ, ਇੰਨਾ ਰਾਜ ਰੌਲੇ ਦੇ ਵਿੱਚ ਧੰਨੇ ਮਾਸੜ ਦੀ ਕਿਹੜਾ ਸੁਣਦਾ ਵੀ ਕਿਹੜਾ ਮਾਸੜ ਬੋਲਦਾ ਭੌਂਕਦਾ।
ਸੁਣ।
ਹਾਂ
ਅੱਛਾ,
ਕਹਿੰਦੀ ਮੈਂ ਬੋਲੀ ਜਾਂਦੀ, ਮੇਰੀ ਕੋਈ ਸੁਣਦਾ ਨਹੀਂ।
ਧੰਨਾ ਮਾਸੜ ਕਿਹੜਾ ਹੈ? ਦੱਸ
ਹਾਂ
ਧੰਨੇ ਦਾ ਮਾਸੜ ਕੌਣ ਹੈ?
ਕਿਹੜਾ ਕਿਹੜਾ? ਹਾਂ
ਹਾਂ।
ਧੰਨਾ ਮਾਸੜ ਨਹੀਂ, ਧੰਨੇ ਦਾ ਮਾਸੜ ਕੌਣ ਹੈ?
ਵੀ ਦੱਸੋ ਭਾਈ, ਮੈਂ ਹੁਣ ਕਿਹਦੀ ਗਾਵਾਂ? ਟੈਂ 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 ਟੈਂ।
ਚਲੋ ਅੱਜ ਹੈਗੀ ਧੁੱਪ ਨਿਕਲੀ ਹੋਈ ਹੈ ਸੋਹਣੀ, ਅੱਜ ਸੰਗਤ ਦਾ ਜੋੜ ਕਾਫੀ ਜ਼ਿਆਦਾ ਹੋਊਗਾ।
ਚੱਲ ਕੋਈ ਨਹੀਂ। ਹਾਂ ਹੈਗਾ, ਮੈਂ ਉੱਥੇ ਤੇ ਆਇਆ 12 ਵਜੇ ਦੁੱਧ ਸਮਾਪਤ ਹੋਇਆ ਆਪਣੇ ਪਿੰਡ ਵਾਲਾ ਜਿਹੜਾ ਲੰਗਰ ਚੱਲਦਾ ਸੀ।
ਅੱਛਾ ਹਾਂ ਹਾਂ,
ਵਾਹ, ਪੂਰਾ ਐਨ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਅੱਜ।
12 ਵਜੇ, ਹੁਣ 12 ਵਜੇ ਸਮਾਪਤ ਹੋਇਆ, ਤਾਂ ਹੀ ਟਰੈਕਟਰ ਪਿੰਡ ਨੂੰ ਜਾਂਦੇ ਤੇ ਹੈ, ਪਰ ਇੱਕੋ ਟਰੈਕਟਰ ਤੇ ਇੱਕ ਗੇਜ ਮਿਲਿਆ ਮੈਨੂੰ।
ਹਾਂ ਹਾਂ, ਉਹ ਫਿਰ ਇੱਥੇ ਦੇ ਅੰਦਰ ਤਾਂ ਨਿਕਲਣ ਨੂੰ ਵੀ ਟਾਈਮ ਲੱਗ ਗਿਆ ਉਹਨਾਂ ਨੇ ਅੰਦਰ ਸਫਾਈ ਸਫੂਈ ਕਰਕੇ ਸਾਰਾ ਕੁਛ।
ਮੈਨੂੰ 10 ਵਜੇ ਰੋੜੀ ਆ ਗਏ।
ਠੀਕ ਹੈ ਠੀਕ ਹੈ।
ਹਾਂ, ਇੱਕ ਟਰੈਕਟਰ ਪਹਿਲਾਂ ਭੇਜਤਾ ਤਾਂ ਬਾਕੀ ਹੌਲੀ ਹੌਲੀ ਨਿਕਲਣੇ ਤੇ। ਹੁਣ ਚੱਲੀਏ ਫਿਰ ਕਿੱਧਰ ਨੂੰ, ਤਿਆਰੀ ਖਿੱਚਣੀ ਕਿ ਚਾਹ ਪਾਣੀ ਪੀਣਾ ਕੁਛ?
ਮੈਂ ਤਾਂ ਸੋਚਦਾ ਤਾ ਜੀ ਅਛਰਾ
ਨਾ ਹੈਗਾ ਬਹੁਤ ਤਾੜੀ ਦਾ।
ਰਸਤੇ ਦੇ ਤੋਂ
ਅੱਜ ਅਛਰੇ ਨੇ ਸਾਨੂੰ ਮੈਨੂੰ ਖਿਲਾਉਣਾ ਪਿਲਾਉਣਾ ਉੱਥੇ ਕੁਛ, ਅੱਜ ਇਹਨੇ ਪਾਰਟੀ ਦੇਣੀ।
ਪਾਰਟੀ ਦੇਣੀ ਹੱਥ ਦੇ।
ਅੱਛੇ ਤਾਂ ਪਹਿਲੇ ਹੱਥ ਖੜੇ ਕਰਤਾ, ਮੈਂ ਜਾਣਾ ਹੀ ਨਹੀਂ।
ਨਾ ਇਹ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਏ ਬਸ ਦਿਖਦਾ ਹੀ ਤਾਂ ਇਹ ਤਾਂ ਮੈਨੂੰ ਦਿਖਦਾ ਹੀ ਤਾਂ ਵੀ ਜਦ ਦੇਖਿਆ ਵੀ ਖਿਲਾਉਣ ਦੀ ਵਾਰੀ ਆਉਂਦੀ ਹੈ ਬਸ।
ਦੇਖਦੇ ਆ ਜੀ।
ਕਹਿੰਦਾ ਇਹ ਸਵੇਰ ਦਾ ਸੁਣਾਵੇ ਜੇ ਸੁਣਾਈ ਜਾਂਦਾ, ਕਹਿੰਦਾ ਯਾਰ 2 ਦਿਨ ਹੋ ਗਏ, ਕਹਿੰਦਾ ਮੈਂ ਹੁਣ ਜਾਂਦਾ, ਅੱਜ ਜਾਣਾ ਹੀ ਨਹੀਂ ਕਹਿੰਦਾ। ਸੰਦੀਪ ਕਹਿੰਦੀ ਅੱਜ ਮਾਮੇ ਨੂੰ ਨਿਆਣਿਆਂ ਨੂੰ ਕੁਛ ਦਵਾਉਣਾ ਪੈਣਾ ਨਾ, ਤਾਂ ਨਹੀਂ ਜਾਣਾ ਕਹਿੰਦਾ।
ਨਹੀਂ ਨਹੀਂ ਨਹੀਂ, ਉਹ ਨਹੀਂ ਗੱਲ ਹੈਗੀ।
ਹਾਂ, ਇਹ ਘਰ ਦੀ ਰਾਖੀ ਰੱਖਣੀ ਇਹਨੇ।
ਹਾਂ ਹੋਰ ਕਿਆ ਗੱਲ ਆ।
ਬਸ।
ਰਾਤ ਮੈਨੂੰ ਕਦੇ ਕਹਿ ਦਿਆ ਕਰੇ ਉਹ ਜੀਜੇ ਥੋੜ੍ਹਾ ਜਿਹਾ ਤੇਜ਼ ਤੇਜ਼ ਤੁਰ ਪੈ, ਜਾਂ ਮੈਂ ਤੇਜ਼ ਤੁਰ ਪੈ, ਜੀਜੇ ਥੋੜ੍ਹਾ ਜਿਹਾ ਹੌਲੀ ਹੋ ਜਾ।
ਹਾਂ।
ਮਹਾ ਮੈਨੂੰ ਤੂੰ ਐਂ ਕਰ ਪਰਨਾ ਦੇ ਦੇ ਲਿਆ, ਮੈਂ ਤੇਰੀ ਬਹੂਏ ਬਣ ਜਾਂਦਾ, ਮੈਂ ਜਿੱਧਰ ਨੂੰ ਜਾਣਾ ਉੱਧਰ ਲੈ ਜਾਇਆ ਕਰ ਲਿਆ, ਉੱਕਣੇ ਹੀ ਤੁਰੀ ਜਾਊਗਾ ਹੌਲੀ ਹੌਲੀ। ਹੈਂ ਜਿੱਧਰ ਜਿੰਨੀ ਤੂੰ ਤੇਜ਼ ਹੋਊਗਾ ਮੈਨੂੰ ਪਿੱਛੇ ਤੇਜ਼ ਹੋਣਾ ਪੈਣਾ। ਹੈਂ
ਨਹੀਂ ਨਹੀਂ, ਉਹ ਤਾਂ ਨਹੀਂ, ਸਭ ਕੁਝ ਦੇਖਣਾ ਪੈਂਦਾ, ਮਗਰ ਵਿਚਾਰੇ ਨਿਆਣੇ ਰਹਿੰਦੇ ਨੇ।
ਅੱਛਾ, ਜਾਂ ਮੈਂ ਪਿੱਛੇ ਰਹਿੰਦਾ ਤਾ
ਫਿਰ ਤੁਹਾਨੂੰ ਦੇਖਣਾ ਪੈਂਦਾ ਤਾਂ।
ਮੈਂ ਖੋ ਜਾਣਾ ਤਾਂ ਨਾ।
ਇਹਨੇ ਖੋ ਜਾਣਾ ਤਾਂ ਘਰ ਭੁੱਲ ਜਾਂਦਾ ਨਾ ਰਾਹ।
ਬਹੁਤ ਟੈਨਸ਼ਨ ਲੈਂਦਾ ਅੱਜ ਇਹਨੇ ਸਾਰਿਆਂ ਦੀ ਟੈਨਸ਼ਨ ਲੈ ਕੇ ਰੱਖਣੀ ਆ, ਆਪਾਂ ਟੈਨਸ਼ਨ ਫਰੀ ਆ।
ਹਾਂ।
ਹਾਂ
ਸਵੇਰ ਦੀ ਲੱਤੀ ਵੀ ਆ,
ਆਪਾਂ ਮੈਂ ਤਾਂ ਸਿਰਫ ਅਛਰੇ ਨੂੰ ਦੇਖਣਾ ਵੀ ਦਿਖਦਾ ਕਿ ਨਹੀਂ, ਮੈਂ ਤਾਂ ਅਛਰੇ ਦੇ ਨਾਲ ਰਹਿਣਾ ਬਸ।
ਨਹੀਂ ਨਹੀਂ।
ਸਵੇਰ ਦਾ ਫੋਨ ਆਉਂਦਾ, ਅਚਰਾ ਗਾਲਾਂ ਕੱਢਦਾ, ਅਚਰਾ ਗਾਲਾਂ ਕੱਢਦਾ।
ਠੀਕ ਆ, ਕਹਿੰਦਾ ਸਾਰਾ ਜੋੜ ਮੇਲਾ ਕਹਿੰਦਾ ਸਮਾਪਤ ਹੋ ਚੱਲਿਆ, ਉਹ ਘਰ ਤੇ ਨਹੀਂ ਤੁਰੇ ਹਜੇ ਤੱਕ।
ਮੇਲਾ ਮੇਲਾ ਕਰਦੇ ਰਹੇ, ਮੇਲੇ ਵਾਲੇ ਦਿਨ ਘਰੇ ਰਹੇ ਹੈ।
ਹਾਂ ਹਾਂ।
ਮੇਲਾ ਨਹੀਂ
ਚਲੋ ਫਿਰ, ਚਲੋ ਚਲੋ ਨਿਕਲੀਏ ਫਿਰ ਹੁਣ ਵਾਹਿਗੁਰੂ ਦਾ ਨਾਮ ਲੈ ਕੇ।
ਮੇਲਾ ਨਹੀਂ ਹੈ, ਇਹਨੂੰ ਮੇਲਾ ਨਹੀਂ ਕਿਹਾ ਜਾ ਸਕਦਾ।
ਲੈ ਸੀਧੀ ਜੋੜ ਮੇਲਾ।
ਪੁੱਤ ਕਾਹਦਾ ਮੇਲਾ ਉਹਨਾਂ ਦਾ ਤਾਂ
ਉਹ ਤਾਂ ਇੱਕ ਕਹਾਵਤ ਆ,
ਹਾਂ।
ਵਿਚਾਰਿਆਂ ਦਾ।
ਕਹਾਵਤ ਕਹੀ ਆ ਉਹਨੇ, ਇਹ ਤਾਂ ਸ਼ਹਾਦਤੀ ਦਿਨ ਆ। ਹਾਂ, ਤੂੰ ਕਿਆ ਖਾਂਦਾ ਪੁੱਤ? ਤੂੰ ਤਾਂ ਸਤਿ ਸ੍ਰੀ ਅਕਾਲ ਬਾਤ ਓਏ ਤੂੰ।
ਹਾਂ ਸੁਣਾ ਕਾ ਮੈਂ ਮਿੱਠੀ ਬੜੀ ਹਾਏ ਕਾਲੇ ਕਾਏ। ਅੱਛਾ ਮੂੰਗਫਲੀ ਖਾ ਗਿਆ ਮੇਰਾ ਪੁੱਤ, ਮੂੰਗਫਲੀ ਖਾ ਗਿਆ ਮੇਰਾ ਪੁੱਤ, ਮੂੰਗਫਲੀ ਖਾ ਗਿਆ ਮੇਰਾ ਪੁੱਤ।
ਹਾਂ, ਇਹ ਵੀ ਮਸਤੀ ਪਈ ਆ ਉਰੇ ਆ ਕੇ ਪੂਰੀ ਐਨ।
ਚਲੋ ਹੁਣ ਦੇਖਦੇ ਜੀ, ਤੁਹਾਨੂੰ ਅਗਲਾ ਪ੍ਰੋਗਰਾਮ ਰਸਤੇ 'ਚ ਦਿਖਾਵਾਂਗੇ ਹੁਣ।
ਦਿਖਾਉਣਾ ਕਿਆ ਹੈ? ਤੁਸੀਂ ਗੋਲ ਗੱਪੇ ਪਹਿਲਾਂ ਰੇਹੜੀ ਦੇਖੋ।
ਹਾਂ।
ਗੱਲ ਮੁੱਕ ਗਈ ਆ, ਭੈਣ ਦਾ ਰਾਂਭਾ ਤਾਰਨਾ ਸੀ।
ਹਾਂ।
ਹਾਂ।
ਫੇਰ ਖਾਊਂਗੀ ਮੈਂ।
ਫਿਰ
ਇਹ ਹੁਣ ਮੇਰੀ ਗੱਲ ਸੁਣ ਲੈ, ਹੁਣ ਬਾਈ ਵੀਡੀਓ ਵਿੱਚ ਕਹਿ ਤਾ, ਹੁਣ ਜੇ ਕਿਤੇ ਚਮਕੌਰ ਜਾ ਕੇ ਕਹਿ ਤਾ ਨਾ ਮੈਂ ਗੋਲ ਗੱਪੇ ਖਾਣੇ ਆ, ਬਸ ਰੇੜੀ ਰੂੜੀ ਦਾ ਬਾਅਦ ਚ ਪਤਾ ਲੱਗੂ।
ਹਾਂ, ਤੈਨੂੰ ਰੇਡੀਓ ਤੋਂ ਆ ਦੇਣੀ ਆ। ਚਲੋ ਠੀਕ ਹੈ ਜੀ। ਕਰਨਵੀਰ ਨੇ ਫਸਾਲੀ ਜੀ ਗਰਾਰੀ ਵਿੱਚ, ਕਹਿੰਦਾ ਚੱਕਰ ਲੈਣਾ ਜੀ। ਤੇ ਹੁਣ ਅਸੀਂ ਪਹੁੰਚੇ ਹੋਏ ਹਾਂ ਜੀ। ਬੜੇ ਬੜੇ ਵਾਲਾਂ ਦਾ ਹੈਗਾ ਚੱਕਰ, ਬੱਚਿਆਂ ਵਾਸਤੇ ਜਿਹੜਾ ਚਾਹੀਦਾ ਵੀ ਉਹ ਦੇਖ ਰਹੇ ਆ ਹੁਣ। ਉਹ ਗਏ, ਕਹਿੰਦੇ ਇੱਕ ਦੁਕਾਨ ਤੋਂ ਬਾਹਰ ਟੰਗਿਆ ਹੋਇਆ, ਉਹ ਲੈ ਕੇ ਆਉਂਗੇ। ਫਿਰ ਇਹਨੂੰ ਮੈਂ ਫੜਾ ਕੇ ਦੇਖਦਾ ਥੋੜ੍ਹਾ ਜਿਹਾ ਘੁਮਾ ਕੇ, ਜੇ ਤਾਂ ਸਹੀ ਬਣ ਚਲਾਤਾ ਨੇ ਫਿਰ ਤਾਂ ਇਹਨੂੰ ਲੈ ਦੇਣਾ, ਨਹੀਂ ਫਿਰ। ਹਾਂ,
ਇਹ ਮੀਡੀਅਮ ਹੈ।
ਮੀਡੀਅਮ ਹੈ,
ਖੜ ਜੋ।
ਸੁੱਖੋ ਜੀ, ਮੀਡੀਅਮ ਹੈ।
650। ਹਾਂ, ਛੋਟਾ ਹੈ।
ਹਾਂਜੀ, ਇਹ ਹੋਰ
ਛੋਟਾ ਮੀਡੀਅਮ ਨਹੀਂ ਨਾ ਹੈਗਾ ਜੀ, ਮੀਡੀਅਮ ਤਾਂ ਨਹੀਂ ਹੈਗਾ ਇਹ।
ਇਹਦੇ ਵਿੱਚ ਆ ਗਿਆ ਨਾ ਜੀ, ਫਿਰ ਉਸ ਤੋਂ ਫਿਰ ਆ ਗਿਆ, ਇਸ ਤੋਂ ਛੋਟਾ ਇੱਕ ਹੋਰ ਆ।
ਹਾਂਜੀ, ਇਸ ਤੋਂ ਛੋਟਾ ਹੀ ਆਊਗਾ ਜੀ।
ਹਾਂਜੀ, ਇਸ ਤੋਂ ਛੋਟਾ ਹੋਰ ਹੁੰਦਾ, ਮੀਡੀਅਮ ਚ ਹੈ।
ਮੀਡੀਅਮ ਚ ਆ ਗਿਆ। ਇੱਕ ਵਾਰ ਜਾ ਕੇ ਦੇਖ ਲਾ, ਇੱਕ ਵਾਰ ਦੇਖ।
ਫੋਟੋਆਂ ਤੇ ਨਾ ਵੱਜਣ।
ਇੱਧਰ ਹੀ ਸਾਈਡ ਨੂੰ ਖੜ ਕਰਨ। ਹਾਂ ਹਾਂ,
ਇੱਧਰ ਨੂੰ ਖੜ। ਹਾਂ, ਆਏ।
ਬਸ ਰਹਿਣ ਦੇ। ਠੀਕ ਆ, ਠੀਕ ਆ, ਠੀਕ ਆ, ਆਹੀ ਲੈ ਲਾ, ਆਹੀ ਲੈ ਲਾ, ਲੈ ਲਾ, ਆਹੀ ਲੈ ਲਾ, ਲੈ ਲਾ, ਲੈ ਲਾ। ਚੱਲ
ਖੁਸ਼ ਆ? ਇਹਨੇ ਹੋਰ ਕੁਝ ਨਹੀਂ ਲੈਣਾ, ਹੀ ਲੈਣਾ ਬਸ ਚੱਕਰ।
ਚੱਲ, ਦਵਾ ਦੋ ਫਿਰ, ਪਾ ਉਹਨੂੰ, ਕਰਾਓ ਪੈਕ।
ਇਹਦਾ ਲਿਫਾਫਾ ਕੱਢੀ ਤੁਸੀਂ ਲੈ ਲਓ, 650 ਦਾ ਜੀ। ਇਹਦੇ ਨਾਲ ਦਾ ਹੀ ਹੋਣਾ ਬੈਗ ਜਾਂ ਖਾਲੀ ਬੈਗ ਹੈ ਨਹੀਂ ਹੈਗਾ ਤਾਂ ਨਹੀਂ, ਲਾਲ ਜਿਹਾ ਬੈਗ ਤਾਂ ਇਦਾਂ ਦਾ ਹੀ।
ਚਲੋ ਕਰ ਲਿਆ ਜੀ ਇਹਨੇ ਸਿਲੈਕਟ। ਖੁਸ਼ ਆ ਹੁਣ? ਚਲੋ ਠੀਕ ਆ, ਦੇਖਦੇ ਅੱਗੇ ਕਿਆ ਪ੍ਰੋਗਰਾਮ ਬਣਦਾ।
ਹਾਂਜੀ, 1500 ਦਾ ਜੀ ਇਹ।
1500 ਦੀ।
ਤੇ ਆਹ ਉੱਪਰ ਵਾਲਾ।
ਆ ਦੇ ਦੋ ਦੋ।
100 ਰੁਪਏ ਦੇ ਚਾਰ ਭਾਂਡੇ, 100 ਰੁਪਏ ਦੇ ਚਾਰ ਭਾਂਡੇ, 100 ਰੁਪਏ ਦੇ ਚਾਰ ਭਾਂਡੇ।
ਤਿੰਨ ਆ।
ਕਿੱਥੇ ਕਰਦੀ ਆ, ਉਹ ਵੀ ਲੈ ਲਓ, ਉਹ ਵੀ ਲੈ ਲਓ, ਉਹ ਵੀ ਲੈ ਲਓ।
ਹਾਂ ਓਏ ਕਾਕੇ, ਕਾ ਲੈਣਾ ਮੇਰੇ ਪੁੱਤ ਨੇ?
ਮੰਮੀ, ਮੰਮੀ
ਉਹ ਬੇਲਪੂਰੀ ਜੀ।
ਹੁਣ ਤੁਸੀਂ ਕਿਆ ਚੱਕ ਲਿਆ?
ਅਸੀਂ ਮੈਟ ਲੈ ਲਏ।
ਸ਼ਾਬਾਸ਼ ਤੁਹਾਡੇ, ਘਰਾਂ ਜਿਹੜੇ ਪਏ ਉੱਥੋਂ ਤੇ ਸੰਭਾਲ ਲਈ ਤੇ ਪੈਸੇ ਖਰਚੀ ਜਾਓ ਤੁਸੀਂ ਬਸ। ਐ ਭੈਣ ਜੀ, ਜਿਹੜੇ ਘਰਾਂ ਪਏ ਆ ਉੜ ਉੜ ਕੇ ਲੋਕਾਂ ਦੇ ਖੇਤਾਂ 'ਚ ਚਲੇ ਗਏ, ਅਸੀਂ ਦੂਸਰੀ ਮੰਜ਼ਿਲ ਤੇ ਰਹਿੰਦੇ ਆ। ਲੈ ਉਹ ਫਿਰ ਲੈ, ਉਹ ਚੱਕਣ ਨਹੀਂ ਜਾਣੇ, ਨਵੇਂ ਲੈ ਜਾਣੇ ਆ ਬਸ।
ਹਵਾ ਨਹੀਂ ਲੋਕ।
ਆ ਦੇਖ ਲੋ ਕਿਆ ਕਹਿੰਦੇ, ਨਵੇਂ ਸੋਹਣੇ ਲੱਗਦੇ ਆ।
ਹਾਂ। ਅਰੇ ਨਵੇਂ ਸੋਹਣੇ ਲੱਗਦੇ, ਅੱਛੇ ਆ। ਤੁਸੀਂ ਵੀ ਇਹਨਾਂ ਦੇ ਨਾਲੇ ਹੋ ਗਏ। ਸੰਦੀਪ ਭਾਈ, ਆਹ ਕੁੜੀ ਕਹਿੰਦੀ ਐ ਵੀ ਆਪਣੀਆਂ ਘਰ ਵਾਲੀਆਂ ਦੀਆਂ ਮਤਲਬ ਕਿ ਚੁੰਨੀਆਂ ਲੈ ਕੇ ਲੜ ਫੜ ਲਓ ਉਹਨਾਂ ਦੇ।
ਹਾਂ ਸਹੀ।
ਹੈਂ ਵੀ ਇਹਨਾਂ ਨੇ ਨਹੀਂ ਖੋਜਣਾ ਸੀ, ਤੁਹਾਨੂੰ ਲੱਭਦੇ ਫਿਰਦੇ ਸਦਾਈਆਂ ਵਾਂਗੂ। ਹੈਂ ਆਹ ਸਮਝੋ ਕਿਆ ਕਹਿੰਦੀ, ਦੱਸੀ ਭਾਈ ਕਿਆ ਕਹਿੰਦੀ ਤੂੰ?
ਭਾਈ ਚੁੰਨੀਆਂ ਫੜ ਲਓ।
ਹਾਂ।
ਫਿਰ ਖੋਉਂਗੀਆਂ ਨਹੀਂ ਕਿਤੇ ਵੀ ਨਹੀਂ।
ਨਹੀਂ ਜੇ ਘਰ
ਜਿਹੜੇ ਘਰ ਆਏ ਨਾਲ ਉਹ ਫੜਨਾ ਸੀ, ਕਿਹੜਾ ਘਰ ਆਏ ਨਾਲ ਲਿਆ।
ਉਹ ਅੱਛਾ, ਇਹ ਨਹੀਂ ਲੈ ਕੇ ਆਈ ਭਾਈ ਘਰ ਵਾਲੇ ਨੂੰ, ਨਾਲੇ ਘਰਾਂ ਛੱਡਿਆ ਆਈ। ਆਪ ਐਸ਼ ਕਰਦੀ ਫਿਰਦੀ ਬੇਬੇ ਹੈਂ, ਕੱਲੀ ਹੋ ਹੈਂ।
ਮੈਂ ਗੱਲ ਸੁਣ, ਦੁਨੀਆ ਦੇਖੀ ਵੀ ਆ।
ਅੱਛਾ।
ਉਹ ਕਹਿੰਦਾ ਮੇਰੇ ਅੰਦਰ ਵਾ।
ਅੱਛਾ ਅੱਛਾ ਅੱਛਾ, ਫੇਰ ਠੀਕ ਹੈ, ਫੇਰ ਠੀਕ ਹੈ।
ਬੋਲੇ ਬਾਲਾ।
ਚਾਹ ਛੱਕ ਕੇ।
ਮਿੰਟ ਮਿੰਟ ਬਾਅਦ ਇੱਧਰ ਇਹਨੇ ਆਪਣਾ ਖਾਣਾ ਲਾਇਆ।
ਫੁੱਫਾ ਜੀ।
ਬਸ ਲੰਘ ਜਾਣਾ ਸੰਦੀਪ ਨੂੰ ਜਾਣਾ।
ਨਾ ਨਾ, ਮੈਂ ਕਹਦਾ ਕਿ ਮੇਰੇ ਕਿਹੜਾ ਕੇਕ ਖਾਣ ਨੂੰ ਜੀ ਕਰਦਾ, ਮਿੱਠਾ ਖਾਣ ਨੂੰ ਤਾਂ ਆਪਣਾ ਜੀ ਕਰਦਾ, ਮੇਰਾ ਮਿੱਠਾ ਖਾਣ ਨੂੰ ਜੀ ਨਹੀਂ ਕਰਦਾ।
ਇਹਦਾ ਤਾਂ ਕੁਝ ਹੋਰ ਖਾਣਾ ਇਹਦਾ।
ਜਿਹੜਾ ਤੁਸੀਂ ਖਾਧਾ ਮੈਂ ਤਾਂ ਉਹੀ ਖਾਣਾ ਹੈ ਵੇਲਾ ਚੌਕ ਚ।
ਅਸੀਂ ਤਾਂ ਬਹੁਤ ਕੁਝ ਖਾਧਾ।
ਵੇਲੇ ਵਾਲੀ ਦੁਕਾਨ ਤੋਂ। ਹੋਰ ਨਹੀਂ ਇਹ ਟੁੱਟਿਆ ਹੋਇਆ।
ਸੋਟੇ ਦੇਖ।
150 ਦੇ 6, 150 ਦੇ 12। 150 ਦੇ 12। ਬੈਠਾ ਪਿਆ। ਨੀਲ ਵਾਲਾ।
ਮੈਨੂੰ ਦਿਆ ਕਰੋ ਰੋਟੀ ਇਹਦੇ ਵਿੱਚ ਪਾ ਕੇ।
ਨਹੀਂ,
ਕਿੰਨੇ ਦਾ ਇਹ? ਇੱਕ?
ਮੈਨੂੰ ਤਾਂ ਲੱਗਦਾ
ਨਾ ਹੋਰ ਕਿਤੇ ਆਹ ਪੂਰਾ ਬੰਡਲ 120 ਦਾ।
ਨਹੀਂ, ਮੈਂ ਕਿਹਾ ਕਿਤੇ ਦੋ।
ਅੱਛਾ ਚੱਲ ਘੱਟ ਕਰ ਲੈਣਾ, ਜੇ ਤੁਸੀਂ ਦੋ ਲੈਣੇ ਘੱਟ ਕਰ ਲੈਣੇ ਉਹਨੇ।
ਇੰਨੀਆਂ ਸਬਜ਼ੀਆਂ ਵੀ ਨਹੀਂ ਹੈਗੀਆਂ ਬਣਨੀਆਂ ਰੋਜ਼।
ਇੱਕ 'ਚ ਅਚਾਰ ਰੱਖ ਦਿਆ ਕਰੋ, ਦਹੀਂ, ਇੱਕ 'ਚ ਸਬਜ਼ੀ, ਇਹ 'ਚ ਰੋਟੀ, ਇਹ 'ਚ ਸਲਾਦ ਆ।
ਚਾਰ, ਇੱਕ ਚ ਦਹੀਂ, ਇੱਕ ਚ ਸਲਾਦ, ਚਾਹੇ ਚੌਲ ਬਣਾ ਲੈ, ਚੌਲ ਤਾਂ ਬਣਦੇ ਹੀ ਆ ਆਪਣੇ ਘਰ।
ਗੱਲ ਸਹੀ ਹੈ। ਹਾਂ, how you plan?
ਦੋ ਲੈ ਲਓ,
ਲੈ ਲਓ ਲੈ ਲਓ, ਮਰਜ਼ੀ ਹੈ ਤੁਹਾਡੀ।
ਤਿੰਨ ਲੈ ਲਓ,
ਤਿੰਨ ਲੈਣੀ ਆ।
ਹੋਰ ਕਿਆ। 300 ਰੁਪਏ ਦੇ ਦਿਓ ਬਾਈ ਨੂੰ, ਗੱਲ ਖਤਮ ਹੈ, ਬਸ ਨਿਬੜ ਗਈ ਗੱਲ। ਹੌਲਾ ਬਾਈ ਡਬਰੂ ਵਾਂਗੂ ਸਿਰ ਲੱਗ ਗਿਆ ਲਾਉਣ। ਇਹਨੇ ਨਹੀਂ ਵੇਚਣੀਆਂ ਨਹੀਂ, ਫਿਰ ਚਲੋ ਚੱਲੀਏ ਆਪਾਂ। ਰੱਖ ਦੋ ਵਿੱਚ ਭਾਈ।
ਚਲੋ ਮੈਨੂੰ
ਚਲੋ ਹਾਂ,
ਤੁਹਾਨੂੰ ਕੌਣ
ਡਿਨਰ ਸੈੱਟ ਚ ਪਾ ਦੇ।
120 ਤਾਂ ਤੁਸੀਂ ਕਹਿ ਰਹੇ ਆ, ਤਿੰਨ ਦਾ 300 ਲੈ ਲਓ।
ਨਹੀਂ, ਤੁਹਾਨੂੰ ਉਹ ਹੀ ਆਪਣੇ ਪਏ ਆ ਇਹ ਜੀ।
ਹਾਂ, ਉਹ ਪਏ ਨਹੀਂ, ਉਹ ਬਾਈ ਨੂੰ ਦੇ ਦੇਣੀ ਆ। ਯਾਰ ਐਂ ਕਾਹਨੂੰ ਕਰਦਾ ਹੁਣ, ਇੰਨੀ ਗੱਲ ਪਿੱਛੇ ਕਾਹਨੂੰ ਅੜਦਾ?
30 ਰੁਪਏ ਲੈਣੇ ਆ, 10 ਮੈਂ ਛੱਡਤੇ 10।
ਹਾਂ ਚਲੋ ਦੇ ਦਿਓ ਯਾਰ, ਕੋਈ ਨਹੀਂ, ਬੱਟ ਲੈਣ ਦਿਓ।
330 ਦੇ ਦੋ।
ਤਿੰਨ ਲੈ ਲਓ, ਜੇ ਕੋਈ ਵਾਈਟ ਲੈਣੀ ਹੈ ਵਿੱਚ ਤਾਂ ਦੇਖ ਲਓ ਇੱਕ।
ਵਾਈਟ ਦਾ ਦਾਗ ਨਹੀਂ ਉਤਰਦਾ, ਪੀਲਾ।
ਵਾਈਟ ਤਾਂ ਰਹਿਣ ਦੋ, ਪੀਲੇ ਹੀ ਹੋ ਜਾਣੇ ਆ ਤਾਂ।
ਅੱਛਾ ਫੇਰ ਠੀਕ ਆ, ਚੱਲ ਠੀਕ ਹੈ, ਠੀਕ ਹੈ, ਰੱਖ ਲਓ, ਚੱਕੋ ਲਓ।
100 30 ਪਲੇਟਾਂ ਲੈ ਲਈਆਂ।
ਕਿਆ ਕਿਆ ਲੈ ਲਿਆ ਹੁਣ?
ਕੈਂਚੀ ਲੈ ਲਈ, ਲੈਟਰ ਲੈ ਲਿਆ,
ਕੈਂਚੀ। ਲੈ, ਇੱਕ ਦੁਕਾਨ ਪਰ ਖੜ ਕੇ ਸਾਰਾ ਕੁਝ ਖਰੀਦ ਲਿਆ ਹੈ ਹੁਣ।
ਹੋਰ ਕਿਆ।
ਚਲੋ ਪਾਓ ਫਿਰ, ਚਲੋ ਚੱਲੀਏ ਅੱਗੇ। ਹੋਰ ਦੇਖ ਲਓ ਬਾਈ ਕੋ ਤੁਹਾਡਾ ਕੋਈ ਲੈਟਰ ਲੂਟਰ ਵਾਲਾ ਸਮਾਨ ਲੈਣੇ ਵਾਲਾ ਕੋਈ।
ਬੈਗ ਲੈ ਲੈਂਦੇ ਆ, ਬੜਾ ਉਹ ਭਰਨਾ ਨਾ ਹੋਰ।
ਅੱਛਾ ਬੈਗ ਮੂੰਹ ਦੇ ਸਕਦੇ ਨਹੀਂ ਹੁੰਦਾ ਆਪਣਾ। ਲੈ।
ਜਿੰਦਾ ਲੈ ਲਈ।
ਹਾਂ ਮੇਰੇ ਮੂੰਹ ਨੂੰ ਲਾਉਣ ਨੂੰ ਹੈ ਨਾ। ਅੱਛਾ ਠੀਕ ਹੈ, ਚੰਗਾ।
ਵੀਰਾ ਕਹਿੰਦਾ ਪਲੇਟਾਂ ਸਾਡੇ ਵਾਸਤੇ ਲੱਤੀਆਂ, ਮੈਂ ਕਿਹਾ ਤੁਸੀਂ ਰੱਖ ਲਓ, ਜੀਜਾ ਤੁਹਾਡੇ ਘਰੇ ਆ ਕੇ ਖਾ ਲੈ ਕਰੇ ਆਊਗਾ।
ਹਾਂ ਠੀਕ ਆ, ਗੱਲ ਵੀ ਠੀਕ ਆ ਗੱਲ। ਹਾਂ
ਹਾਂ, ਦੋਵੇਂ ਪਾਸੇ ਜੀਜੇ ਨਹੀਂ ਖਾਣਾ।
ਰੋਟੀ ਪਾਣੀ ਉਹ ਖਿਲਾਉਣਾ ਇਹਨਾਂ ਚ ਖਿਲਾ ਦੇ ਕਰੋਗੇ, ਦੋ ਰੋਟੀਆਂ ਦੇ ਮਹਿਮਾਨ ਅਸੀਂ ਤਾਂ।
ਹੋਰ ਕਿਆ। ਉਹ ਨਾ ਹੁਣ ਆਹ ਕਿੱਧਰ ਨੂੰ ਚੱਲ ਪਿਆ, ਮੈਨੂੰ ਐਂ ਤੁਹਾਡਾ ਸੁਰ ਲੱਗਦਾ।
ਆ ਨਿਆਣਿਆਂ ਦੇ ਲੈ ਗਏ ਨਿਆਣਿਆਂ ਨੇ, ਨਿਆਣੇ ਕਿੱਥੇ ਲੱਗ ਗਏ?
ਸਵੇਰੇ ਕਿੱਧਰ ਨੂੰ ਆ ਤੁਰ ਵੀ ਨਹੀਂ ਹੁੰਦਾ, ਦੇ ਲੈ ਬੈਗ ਕਿਹੜੇ ਹਿਸਾਬ ਦਾ ਭਰਿਆ ਸਮਾਨ ਦਾ।
ਕਹਿੰਦੇ ਝੂਟੇ ਲੈਣੇ ਆ।
ਮੈਨੂੰ ਆਇਓ ਕਹੀ ਜਾਂਦੇ ਗਾਹਾਂ ਨੂੰ ਚਲੇ ਜਾ, ਗਾਹਾਂ ਨੂੰ ਚਲੇ ਜਾ।
ਚੜਾ ਦੇ ਇਹਨਾਂ ਨੂੰ, ਉਹਨਾਂ ਨੇ ਆਪੇ ਨਿਆਣੇ ਨਿਆਣੇ ਕਰ ਲੈਣੇ ਆ। ਪਹਿਲਾਂ ਪੁੱਛ ਤਾਂ ਲਓ ਵੀ ਕਿਆ ਹਿਸਾਬ ਕਿਤਾਬ ਆ ਵੀਰੇ, ਕਿਆ ਹਿਸਾਬ ਕਿਤਾਬ ਆ ਵੀਰ, ਕਿਆ ਹਿਸਾਬ ਕਿਤਾਬ? ਅੱਛਾ ਠੀਕ ਆ, ਠੀਕ ਆ।
ਛੱਡ ਦੇ ਉਹਨੂੰ, ਉਹਨੂੰ ਵੀ ਖੇਲਣ ਦੇ। ਹਟ ਜਾ, ਉਹ ਰੁਕ ਜਾ ਪੁੱਤ, ਉਹਨੂੰ ਕਰਨ ਦੇ, ਉਹਨੂੰ ਬੈਲੈਂਸ ਬਣਾਉਣ ਦਿਓ ਆਪਣਾ ਆਪੇ। ਆ ਜਾ ਆ ਜਾ ਆ ਜਾ ਆ ਜਾ, ਇਹਨੂੰ ਫੜਾ ਦੇ ਲਿਆ ਉਰੇ। ਇਹਦੇ ਨਹੀਂ ਸੰਭਲਣੀ ਹੈਗੀ ਇਹ, ਇਹਨੂੰ ਫੜ ਲੈ ਤੂੰ।
ਮੈਂ ਬੱਬੂ।
ਕਿਸੇ 'ਚ ਵੀ ਨਹੀਂ ਹੈ ਹਲੇ, ਰਹਿਣ ਦੋ, ਹਲੇ ਰਹਿਣ ਦੋ।
ਕਿੰਨੇ ਕੁ ਦਾ ਜੀ? ਕਿੰਨੇ ਕੁ ਦਾ ਜੀ ਇਹ? ਕੁਆਲਿਟੀ ਵਗੈਰਾ ਇਹਨੂੰ
ਹੋਰ ਕੇ
ਹੋਰ ਕੇ ਇਹਦਾ ਫੋਨ ਆ ਕਿ ਕੈਮਰਾ ਹੀ ਇਕੱਲਾ ਹੀ?
ਕੈਮਰਾ
ਜ਼ੂਮਿੰਗ ਵਗੈਰਾ ਕਿੰਨੀ ਕਰਦੀ ਹੈ?
ਕਾਫੀ ਜ਼ਿਆਦਾ ਹੈ।
ਕਾਫੀ ਜ਼ਿਆਦਾ ਕੈਮਰਾ ਕਰਿਓ ਜਰਾ ਜ਼ੂਮਿੰਗ।
ਹਾਂ, ਉਹ ਸਿਸਟਮ ਮੈਂ ਖੋਲਿਆ ਵਾ ਹਾਲ ਜ਼ੂਮਿੰਗ ਵਾਲੇ ਦਾ ਖੋਲਿਆ ਹੋਇਆ ਮੈਂ ਸਿਸਟਮ ਇੱਧਰ।
ਅੱਛਾ, ਖੋਲਿਆ ਹੋਇਆ ਕੈਮਰਾ ਅੰਕਲ ਜੀ ਕਿੰਨੇ ਦਾ?
ਹੂੰ।
ਆ ਰੀਤ ਗਈ ਆੜ ਜੀ ਵੀ ਮੈਂ ਬੁਲਬੁਲਾ ਲੈਣੀ ਲੈਣਾ।
ਬੜਾ ਨਹੀਂ ਭਰਿਆ ਜਾਣਾ, ਸਾਰੀ ਗੈਸ ਨਿਕਲ ਜਾਣੀ ਢਿੱਡ ਦੀ।
ਤਾਂ ਔਰ ਰੀਤ ਨੇ ਸਾਰੀ ਜ਼ੋਰ ਲਵਾਤਾ।
ਉਹ ਖਰਚਾ ਦਿੰਦਾ,
ਆ ਵੀ ਖੜਾ ਲੈਣ ਚ
ਜੇ ਕੋਈ ਹੋਰ ਜਵਾਕ ਰੋਂਦਾ ਤਾਂ ਦੱਸ ਦੋ ਮੈਨੂੰ ਹੁਣੇ।
ਕਰਨ ਰੋਕ ਲੈ ਭਰ ਦੋ, ਲੈ ਭਰ ਲੈ, ਚੱਲ
ਲੈ
ਐਡੀ ਤਾਂ ਆਪ ਨਹੀਂ।
ਇਹ ਫੁੱਟ ਜਾਣਾ, ਫੁੱਟ ਜਾਣਾ, ਵਾਦੇ ਕਰ ਦੋ।
ਐਡੀ ਦਾ ਆਪਣੀ ਜਿੱਡਾ ਬੁਲਬੁਲਾ ਹੈ।
ਇਹ ਉਹ ਭਾਂਦੀ ਆ।
ਲੈ
ਆ ਕੇ ਝੁੰਠਣਾ ਦਾ ਹਲੇ ਤੂੰ ਆ
ਉਹ ਉੜ ਗਿਆ ਪੁੱਤ। ਹਾਂ
ਜੇ ਪਾਲਾ ਘਰ ਜਾ ਕੇ ਪਤਾ
ਪੁੱਤ, ਤੂੰ ਰੱਖ ਲੈ ਇਹਨੂੰ, ਘਰੇ ਜਾ ਕੇ ਭਰ ਲਈ। ਇੱਕ ਵਾਰ ਉੱਪਰ ਨੂੰ ਉਡਾ ਲਾਂ।
ਨਾ ਮਰਨਾ ਵੀ ਨਹੀਂ ਹੈ। ਚੱਲ
ਏ ਚਲੋ ਚੜ ਜਾ ਗੋਦੀ।
ਚਲੋ ਬਈ, ਪਾਪਾ ਨੂੰ ਦੇ ਦੇ, ਬੜੇ ਪਾਪਾ ਨੂੰ ਦੇ ਦੇ ਪੁੱਤ, ਬੜੇ ਪਾਪਾ ਦੀ ਗੋਦੀ ਚੜ ਜਾ ਹੁਣ।
ਆ ਮਹਾਬਲੀ ਬਾਹੂਬਲੀ, ਇਹ ਚੱਕਰ ਲੈ ਕੇ ਜਾਵੜਿਆ ਪਿਆ
ਚਲੋ ਭਾਈ, ਲੈ ਲੈ
ਹਨੂਮਾਨ ਜਾਂਦਾ।
ਕਰਨਜੀਤ, ਇਹ ਕਰਨਜੀਤ, ਇੱਕ ਹੋਰ ਲੈ ਲੈ ਥੈਲਾ।
ਲੈਣਾ ਹੈ
ਕਾਏ ਓਏ ਨਾਨੂ ਲੈ
ਮੈਂ ਸਿਰ ਚ ਮਾਰਦੀ ਆ।
ਚਲੋ ਕੀ
ਆ ਕਿਆ ਕਰਦਾ ਪੁੱਤ,
ਕਿੱਥੇ ਆ ਉਂਗਲਾਂ? ਚਲੋ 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 ਚਲੋ।
ਆ ਕਿਆ ਕਰਦਾ ਤਾ ਨਾਨੂ? ਲੈ ਆਪਣੇ ਲਾਗੀ ਮਾਰ ਸਿਰ ਚੋਲਾ।
ਇਹ ਤਾਂ ਕੱਪੜਾ ਹੀ ਬਹੁਤ ਆ ਅੱਜ ਕੱਪੜਾ ਬਹੁਤ
ਹਾਂ ਕੱਪੜਾ ਪਾਉਂਦਾ ਵਾਕਈ।
ਹਨਾ ਜੀ।
ਹਾਂ।
ਇਹ ਡੱਬਾ ਹੋਇਆ ਜੀ, ਇਹ ਚਾਰ ਨੇ, ਉਹ ਤਿੰਨ।
ਕਿਹੜੀ? 150 ਦੇ
ਜਿਹੜਾ ਚੱਕਿਆ ਤੁਸੀਂ ਆਹ
ਹਾਂ ਮਹਾ ਯਾਰ, ਇਹ ਥੋੜੇ ਜਿਹੇ ਪੈਸੇ ਪਾ ਪਾ ਕੇ ਮਹਾ ਪੈਸੇ ਜਮ੍ਹਾਂ ਕਰ ਲਵਾਂ, ਮੈਂ ਪੈਸੇ ਜੋੜਨੇ ਹੁਣ।
150 ਦੇ ਪਿੱਛੇ ਜੇ 150 ਦੇ 12 ਦਿੰਦਾ, ਉਹ ਛੱਡੀਆਂ ਆਈਆਂ।
ਪੈਸੇ ਹੁਣ ਤੇ ਜੋੜ ਲੱਗਣਾ।
ਕੋਈ ਨਾ, ਹੋਰ ਲੈ ਲੂਗੀ।
ਹਾਂ ਹਾਂ, ਮੈਂ ਕੁੜੀ ਵਿਆਹਣੀ ਨਾ ਫਿਰ ਮੈਂ ਪੈਸੇ
10-20 ਰੁਪਏ ਘੱਟ ਦੇ ਲਿਓ ਜੀ। ਉਹ ਕੱਪ 'ਚ
ਯਾਰ ਕੁੜੀ ਵੀ ਆਉਣੀ, ਫਿਰ ਪੈਸੇ ਤਾਂ ਜੋੜਨੇ ਪੈਣੇ ਆ।
ਆ ਦੇਖੋ, ਇਹ ਭਾਰੀ 'ਚ ਹੈ, ਹਲਕੇ 'ਚ ਨਹੀਂ ਹੈਗਾ, ਹਲਕੇ 'ਚ ਨਹੀਂ ਹੈਗਾ।
ਲੈ ਲਓ ਇੱਕ ਗੰਦਾ।
ਸਿੱਧੀ ਗੱਲ ਨਾ ਕੋਈ ਕਰ।
ਸਹੀ ਗੱਲ ਆ, ਭਾਣਾ ਬਹੁਤ ਪਈ ਹੈ ਰੀਤੀ।
ਤੇ ਉਹ ਭੈਣ ਦੇ ਗੁਰਦੁਆਰੇ ਚੜਾ ਦੋ।
ਥੋੜਾ ਥੋੜਾ।
150 ਦੇ 12 240 ਦੇ 12 ਲਾ
ਆਹ ਕਿੰਨੇ ਸੋਹਣੇ ਹਨ।
120 ਰੁਪਏ ਦੇ 6 ਲਾ।
ਬਟਰ।
ਇਸ ਵਾਰ ਲੋਹੜੀ ਦੇ ਪ੍ਰੋਗਰਾਮ ਤੇ ਆਪਾਂ ਨੇ
ਹੈਗੀ 4XL ਹੈਗੀ।
ਪੱਕਾ ਜੀ।
ਇਹ ਹੁਣ ਮੈਂ ਖੋ ਕੇ ਲਿਆਂਦੀ ਆ। ਹੁਣ ਮੈਂ ਪਸਪੜ ਕਰ
ਜਿਹੜਾ ਮਰਜ਼ੀ
ਆ ਪ੍ਰੀਤ ਪਿੱਛੇ ਆ, ਇਹ ਪ੍ਰੀਤ ਆ ਜਾ। ਓਏ ਕਿੰਨੇ ਲੋੜ ਗਿਆ।
ਮੇਰੇ ਸਾਲਾ ਸਾਹਿਬ। ਹਾਂ,
ਸਮਾਨ ਲੈ ਕੇ ਆਏ ਆਪਾਂ ਬੀਬੀ ਨੂੰ।
ਚੱਲ ਦੇ ਦੇ ਫਿਰ ਬੀਬੀ ਨੂੰ ਸਮਾਨ ਦੇ ਦੇ ਤੂੰ, ਤਾਂ ਕਿਆ ਹੋ ਗਿਆ?
ਚੱਲ
ਹਲੋ ਜੀ, ਸਾਡੇ ਸਾਲਾ ਸਾਹਿਬ ਪੈਸੇ ਖਰਚਣ ਦੇ ਮਾਰੇ ਰਜਾਈ 'ਚ ਵੜ ਗਏ।
ਮਹਾਰਾਜ ਦੇਖੇ ਜੀ ਸਭ ਵਧੀਆ ਜੀ।
ਹਾਂ, ਕਹਿੰਦਾ ਦੇਖ ਆਈਏ ਸਭਾ ਹੁਣ। ਉਹ ਮਸੋਂ ਤਾਂ ਅਸੀਂ ਘਰ ਬੜੇ ਥੱਕਾ ਹਾਰ ਕੇ।
ਉਹ ਕਾਹਤੇ ਰੋਂਦਾ ਪੁੱਤ? ਚਲੋ ਫਿਰ ਹੁਣ ਆਪਾਂ ਚੱਲੀਏ, ਕਿਆ ਕਰੀਏ ਫਿਰ ਹੁਣ?
ਇਹ ਬਲਬ ਜਿਹਾ ਦੇਖ ਕੇ ਰੋਣ ਲੱਗੀ।
ਹੋਰ ਹੋਰ, ਚਲੋ ਚਲੋ।
ਹਾਂ
ਜਾਣ ਚ ਭਲਾਈ ਹੈ ਭਾਈ।
ਨਹੀਂ।
ਕੋਟੀ ਤਾਂ ਪਾ ਕੇ ਦਿਖਾ।
ਕਹਿੰਦਾ ਇੱਕ ਦਿਨ ਪਰਾਉਣਾ, ਦੋ ਦਿਨ ਪਰਾਉਣਾ, ਤੀਏ ਦਿਨ ਬਾਜੀ ਲਵਾਉਣੀ।
ਖੁਸ਼ ਰਹਿ ਮਾਸੀ, ਮਸਤ ਮਲੰਗ।
ਮਾਤਾ, ਹੁਣ ਅਸੀਂ ਚੱਲੇ ਫਿਰ ਹੁਣ, ਠੀਕ ਆ ਹੁਣ ਅਸੀਂ।
ਬੈਠੋ ਹੁਣ ਤੁਸੀਂ, ਸਵੇਰ ਨੂੰ ਚਲੇ ਜਾਇਓ।
ਉਹ ਨਹੀਂ ਮਾਤਾ, ਜਾਣਦੇ ਸਾਨੂੰ ਹੁਣ ਦੱਸ। ਓਹੋ, ਇਹ ਤਾਂ ਰੋਂਡੀ ਹੋਣੀ ਹੁਣ ਸਾਡੀ। ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਬਖਸ਼ੇ ਜੀ ਤਰੱਕੀਆਂ। ਅਸੀਂ ਲੇਟ ਹੋ ਗਏ, ਮੱਝਾਂ ਚੋਣੀਆਂ ਜਾ ਕੇ ਅਸੀਂ ਹੁਣ।
ਠੀਕ ਹੈ ਜੀ, ਓਕੇ, ਬਾਏ ਬਾਏ।